ਜੇ ਕਦੇ ਸਮਾਂ ਹੋਇਆ ਨਾ ਤਾਂ ਬੈਠ ਕੇ ਸੋਚੋ ਜਦੋਂ ਤੁਸੀਂ ਮਰ ਜਾਓਗੇ ਤਾਂ ਫਿਰ ਕੀ ਹੋਊਗਾ ਤੁਹਾਡੀ লাশ ਪਈ ਹੋਣੀ ਬਹੁਤ ਸਾਰੇ ਲੋਕ ਆਸੇ ਪਾਸੇ ਬੈਠੇ ਹੋਣੇ ਕੁਝ ਲੋਕ ਉਦਾਸ ਹੋਣਗੇ ਤੇ ਕੁਝ ਬੈਠੇ ਭਾਰਤ ਤੇ ਪੰਜਾਬ ਦੀ ਰਾਜਨੀਤੀ ਦੀ ਗੱਲ ਕਰ ਰਹੇ ਹੋਣੇ ਵੀ ਆਹ ਪਾਰਟੀ ਜਿੱਤ ਗਈ ਤੇ ਆਹ ਪਾਰਟੀ ਹਾਰ ਗਈ ਕੁਝ ਲੋਕਾਂ ਦਾ ਗਰੁੱਪ ਬੈਠ ਕੇ ਡਿਸਕਸ ਕਰ ਰਿਹਾ ਹੋਣਾ ਵੀ ਕੈਨੇਡਾ ਨੇ ਵੀਜ਼ੇ ਦੇਣੇ ਬੰਦ ਕਰਤੇ ਕੁਝ ਲੋਕ ਆਪਣੇ ਫੋਨ ਤੇ ਫੇਸਬੁੱਕ ਇੰਸਟਾਗ੍ਰam ਦੀਆਂ ਪੋਸਟਾਂ ਨੂੰ ਲਾਈਕ ਕਰ ਰਹੇ ਹੋਣੇ ਥੋੜੇ ਸਮੇਂ ਬਾਅਦ ਤੁਹਾਡੇ ਘਰ ਦੇ ਵਿੱਚੋਂ ਉੱਚੀ ਉੱਚੀ ਰੋਣ ਦੀਆਂ ਆਵਾਜ਼ਾਂ ਵੀ ਬੰਦ ਹੋ ਜਾਣਗੀਆਂ। ਕੁਝ ਕ ਘੰਟੇ ਬੀਤਣਗੇ ਤਾਂ ਤੁਹਾਡਾ ਪਰਿਵਾਰ ਵੀ ਘਰੇ ਆਏ ਰਿਸ਼ਤੇਦਾਰਾਂ ਦੇ ਰੋਟੀ ਪਾਣੀ ਦੇ ਵਿੱਚ ਵਿਜੀ ਹੋ ਜਾਊਗਾ। ਕੁਝ ਕ ਦਿਨਾਂ ਤੋਂ ਬਾਅਦ ਘਰੇ ਆਏ ਖਾਸ ਲੋਕ ਵੀ ਆਪੋ ਆਪਣੇ ਕੰਮਾਂ ਧੰਦਿਆਂ ਤੇ ਜਾਣਾ ਸ਼ੁਰੂ ਕਰ ਦੇਣਗੇ। ਤੁਹਾਡੇ ਆਫਿਸ ਦੇ ਵਿੱਚ ਜਿੱਥੇ ਤੁਸੀਂ ਕੰਮ ਕਰਦੇ ਸੀ ਉਸ ਜਗ੍ਹਾ ਤੇ ਵੀ ਤੁਹਾਡੀ ਜਗ੍ਹਾ ਕੋਈ ਹੋਰ ਲੈ ਲੂਗਾ। ਜਿਵੇਂ ਦੁਨੀਆ ਪਹਿਲਾਂ ਚੱਲਦੀ ਸੀ ਦੁਨੀਆ ਉਵੇਂ ਚੱਲਣੀ ਫੇਰ ਸ਼ੁਰੂ ਹੋ ਜੂਗੀ। ਦੁਨੀਆ ਫੇਰ ਹੋਮੀ ਚੱਲ ਰਹੀ ਆ ਪਰ ਤੁਸੀਂ ਇਸ ਧਰਤੀ ਤੇ ਦੁਨੀਆ ਤੇ ਨਹੀਂ ਹੋ ਤੁਹਾਡੇ ਨਾਂ ਰਹਿਣ ਨਾਲ ਜਿਹੜੀ ਦੁਨੀਆ ਨੂੰ ਫਰਕ ਨਹੀਂ ਪਿਆ ਤਾਂ ਉਸ ਦੁਨੀਆ ਦੇ ਕਰਕੇ ਤੁਸੀਂ ਅੱਜ ਆਪਣੀ ਜ਼ਿੰਦਗੀ ਦੁੱਭਰ ਕਿਉਂ ਕਰ ਰੱਖੀ ਆ ਤੁਸੀਂ ਅੱਜ ਆਪਣੀ ਜ਼ਿੰਦਗੀ ਉਸ ਦੁਨੀਆ ਦੇ ਹਿਸਾਬ ਨਾਲ ਜਿਉਂ ਰਹੇ ਹੋ ਕਿਉਂ ਜੋ ਚੰਗਾ ਲੱਗਦਾ ਉਹ ਕਰੋ ਜੋ ਨਹੀਂ ਚੰਗਾ ਲੱਗਦਾ ਉਹ ਨਾ ਕਰੋ ਇਸ ਦੁਨੀਆ ਦੀਆਂ ਗੱਲਾਂ ਕਿਉਂ ਸੁਣ ਰਹੇ ਹੋ ਜਿਨੂੰ ਤੁਹਾਡੇ ਰਹਿਣ ਨਾ ਰਹਿਣ ਨਾਲ ਕੋਈ ਫਰਕ ਹੀ ਨਹੀਂ ਪੈਂਦਾ ਇਸ ਦੁਨੀਆ ਦੀਆਂ ਗੱਲਾਂ ਕਿਉਂ ਸੁਣ ਰਿਹਾ ਉਹ ਜਿੱਕਰ ਦੇ ਨਾਂ ਦੀ ਗੱਲਬਾਤ ਹੋਈ